ਬਹੁਤ ਸਾਰੀਆਂ ਚੀਜ਼ਾਂ ਦਾ ਨਾ ਆਪਸ ਦੇ ਵਿੱਚ ਕੰਬੀਨੇਸ਼ਨ ਬੜਾ ਜ਼ਰੂਰੀ ਹੁੰਦਾ ਹੈ। ਜਿਵੇਂ ਸਾਗ ਦੇ ਨਾਲ ਮੱਕੀ ਦੀ ਰੋਟੀ, ਤਾਂ ਸਾਗ ਦੇ ਵਿੱਚ ਉੱਚ ਮਾਤਰਾ ਦੇ ਵਿੱਚ ਫਾਈਬਰਸ ਹੁੰਦੇ ਨੇ, ਤੇ ਜੇ ਇਕੱਲਾ ਆਪਾਂ ਸਾਗ ਖਾਵਾਂਗੇ ਤੇ ਸਿੰਪਲ ਰੋਟੀ ਖਾਵਾਂਗੇ ਤਾਂ ਉਹ ਡਾਈਜੈਸਟ ਨਹੀਂ ਹੁੰਦਾ ਤੇ ਐਸਿਡਿਟੀ, ਤੇਜ਼ਾਬ ਤੇ ਘਬਰਾਹਟ ਹੋਣ ਲੱਗ ਜਾਂਦੀ ਹੈ। ਤਾਂ ਕਰਕੇ ਪੁਰਾਣੇ ਲੋਕ ਸਾਗ ਦੇ ਨਾਲ ਮੱਕੀ ਦੀ ਰੋਟੀ ਖਾਂਦੇ ਸੀ, ਕਿਉਂਕਿ ਮੱਕੀ ਦੇ ਵਿੱਚ ਕਾਰਬਸ ਹੁੰਦੇ ਨੇ ਤੇ ਸਾਗ ਦੇ ਵਿੱਚ ਫਾਈਬਰ ਹੁੰਦਾ। ਇਹਨਾਂ ਦਾ ਆਪਸ ਵਿੱਚ ਕੰਬੀਨੇਸ਼ਨ ਇੰਨਾ ਵਧੀਆ ਹੋ ਜਾਂਦਾ ਕਿ ਡਾਈਜੈਸਟ ਹੋ ਜਾਂਦਾ, ਸਾਨੂੰ ਸਵਾਦ ਵੀ ਆ ਜਾਂਦਾ ਤੇ ਸਾਨੂੰ ਤਾਕਤ ਵੀ ਮਿਲ ਜਾਂਦੀ ਹੈ। ਉਸ ਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਮੂੰਗਫਲੀ ਦੇ ਨਾਲ, ਅਕਸਰ ਤੁਸੀਂ ਦੇਖਿਆ ਹੋਊ ਕਿ ਗੁੜ ਖਾਧਾ ਜਾਂਦਾ ਹੈ। ਜੇ ਆਪਾਂ ਕੱਲੀ ਮੂੰਗਫਲੀ ਖਾ ਲਈਏ, ਜਲਦੀ ਹਜ਼ਮ ਨਹੀਂ ਹੁੰਦੀ ਤੇ ਸਾਡੇ ਕੋਲੇਸਟ੍ਰੋਲ ਵਗੈਰਾ ਵੀ ਵਧਣ ਲੱਗ ਜਾਂਦੇ ਨੇ। ਤੇ ਜੇ ਨਾਲ ਹੀ ਹੁਣ ਆਪਾਂ ਇਹਦੇ ਗੁੜ ਖਾਈਏ, ਟੇਸਟ ਵੀ ਦੁੱਗਣਾ ਹੋ ਜਾਊਗਾ, ਸਾਨੂੰ ਤਾਕਤ ਵੀ ਮਿਲੂਗੀ ਤੇ ਪੇਟ ਦੇ ਵਿੱਚ ਵੀ ਕੋਈ ਸਮੱਸਿਆ ਨਹੀਂ ਆਉਂਦੀ, ਸੌਖੇ ਤਰੀਕੇ ਨਾਲ ਹਜ਼ਮ ਹੋ ਜਾਂਦੀ ਹੈ। ਚੌਲਾਂ ਦੇ ਨਾਲ ਦਹੀਂ ਖਾਧਾ ਜਾਂਦਾ, ਉਹਦਾ ਵੀ ਇੱਕ ਰੀਜ਼ਨ ਹੈ, ਕਿਉਂਕਿ ਜੋ ਦਹੀਂ ਦੇ ਵਿੱਚ ਬੈਕਟੀਰੀਆ ਹੁੰਦੇ ਨੇ, ਗੁੱਡ ਬੈਕਟੀਰੀਆ ਸਾਡੇ ਸਿਹਤ ਲਈ, ਉਹ ਚੌਲਾਂ ਦੇ ਨਾਲ ਮਿਕਸ ਹੋ ਕੇ ਇੱਕ ਬਹੁਤ ਵਧੀਆ ਕੰਬੀਨੇਸ਼ਨ ਬਣ ਜਾਂਦਾ। ਅਕਸਰ ਹੀ ਦੁੱਧ ਨਾਲ ਖਜੂਰ ਖਾਣ ਦੀ ਐਡਵਾਈਸ।